ਅਮਰੀਕਾ ਦੇ ਇੱਕ ਵੱਡੇ ਪੋਲੀਟੀਸ਼ੀਅਨ ਨੇ ਇਹ ਬਿਆਨ ਦਿੱਤਾ ਸੀ ਨਰਿੰਦਰ ਮੋਦੀ ਦੇ ਨਾਲ ਖੜ੍ਹ ਕੇ ਕਿ ਅਸੀਂ ਅਮਰੀਕਾ ਦੇ ਵਿੱਚ ਤੁਹਾਡੇ Diljit Dosanjh ਨੂੰ ਸੁਣਦੇ ਹਾਂ। ਸੋ ਕਿੱਥੇ ਤੱਕ ਪਹੁੰਚਿਆ, ਪੱਗ ਕਿੱਥੇ ਤੱਕ ਪਹੁੰਚੀ, ਇਸੇ ਤਰ੍ਹਾਂ sidhu ਮੂਸੇਵਾਲਾ ਸੀ। ਸੋ ਕਿਵੇਂ ਦੇਖਦੇ ਹੋ, ਕੀ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ Diljit Dosanjh ਨੂੰ?
ਜੇ ਤਾਂ ਪੰਜਾਬੀ ਆ, ਸਿੱਖ ਹੈ, ਦਸਤਾਰ ਬੰਨ੍ਹੀ ਹੈ, ਫਿਰ ਟਾਰਗੇਟ। ਪਰ ਜਿਵੇਂ ਆਪਾਂ ਪਿਛਲਾ ਦੇਖਿਆ, ਜਿਵੇਂ sidhu ਮੂਸੇਵਾਲਾ ਸੀਗਾ, ਉਹ ਦਸਤਾਰ ਨੂੰ ਦੇਖੋ ਟਾਈਮ ਸਕੁਆਇਰ ਤੱਕ ਲੈ ਗਿਆ, ਵੱਡੀਆਂ ਸਕਰੀਨਾਂ ਤੇ ਹੁਣ ਤੱਕ ਚੱਲ ਰਹੀ ਹੈ, ਹੁਣ ਉਦੋਂ ਵੀ ਜ਼ਿਆਦਾ ਫੇਮਸ ਹੋ ਗਿਆ।
ਹੂੰ ਹੂੰ ਬਿਲਕੁਲ।
ਦਲਜੀਤ ਦਾ ਵੀ ਕੁਛ ਇੱਦਾਂ ਦਾ ਹੀ ਆ। ਸੋ ਮੈਂ ਕਹਿੰਦਾ ਉਹਨਾਂ ਨੂੰ ਆਪਦੀ ਸਿਕਿਉਰਿਟੀ ਦਾ ਖਾਸ ਖਿਆਲ ਰੱਖਣਾ ਚਾਹੀਦਾ।
ਹੂੰ
ਆਪਾਂ ਅੱਗੇ ਹੁਣੀ sidhu ਮੂਸੇਵਾਲੇ ਦੇ ਪਰਿਵਾਰ ਦੀ ਵੀ, ਉਹਦੇ ਮੰਮੀ ਡੈਡੀ ਦੀ ਅਤੇ ਜਿਹੜਾ ਛੋਟਾ ਬੱਚਾ ਉਹਨਾਂ ਦੇ ਘਰ ਆਇਆ ਉਹਦੀ ਵੀ ਗੱਲ ਕਰ ਰਹੇ ਸੀ। ਇਹਨਾਂ ਸਾਰਿਆਂ ਨੂੰ ਆਪਦਾ ਧਿਆਨ ਰੱਖਣਾ ਚਾਹੀਦਾ, ਸੇਫਟੀ ਪ੍ਰਾਇਓਰਟੀ ਰੱਖਣੀ ਚਾਹੀਦੀ ਆ।
ਹੂੰ ਹੂੰ
ਸੈਲੈਬ੍ਰਿਟੀ ਹੁੰਦੇ ਆ, ਆਪਾਂ ਇਹਨਾਂ ਨੂੰ ਇੱਦਾਂ ਨਾ ਸੋਚੀਏ, ਆਪਾਂ ਜੱਜ ਨਾ ਕਰੀਏ ਵੀ ਇਹਨਾਂ ਤੋਂ ਅਸੀਂ ਕੋਈ ਐਕਸਪੈਕਟੇਸ਼ਨ ਰੱਖਦੇ ਹਾਂ ਕਰਕੇ।
ਹੂੰ
ਉਹ ਫਿਰ ਜਦੋਂ ਉਹਨਾਂ ਦਾ ਕੰਮ ਆ, ਜਦੋਂ ਫਿਰ ਉਹਨੇ ਜਿੱਦਾਂ ਹੁਣ ਤੁਸੀਂ ਚਮਕੀਲੇ ਦੀ ਗੱਲ ਕੀਤੀ, ਫਿਲਮ ਬਣਾਈ, ਆਪਾਂ ਤਾਂ ਓਬਵੀਅਸਲੀ ਨਹੀਂ ਲਾਈਕ ਕਰਦੇ, ਪਰ ਉਹ ਜੇ ਉਹਦਾ ਕੰਮ ਆ ਉਹਨੇ ਕਰਨਾ।
ਹੂੰ ਪੰਜਾਬ ਜਿਸ ਜਿਸ ਫੀਲਡ ਦੇ ਵਿੱਚ ਵੀ ਗਰੋ ਕਰਦਾ ਹੈ ਤੇ ਦੁਸ਼ਮਣ ਨੂੰ ਉਹ ਚੰਗਾ ਨਹੀਂ ਲੱਗਦਾ। ਬੇਸ਼ੱਕ ਖੇਡਾਂ ਦੀ ਗੱਲ ਹੋਵੇ, ਕਬੱਡੀ ਦੀ ਗੱਲ ਹੋਵੇ, ਤਾਂ ਕਬੱਡੀ ਦੇ ਵਿੱਚ ਵੀ ਨੌਜਵਾਨ ਮਰਨੇ ਸ਼ੁਰੂ ਹੋ ਗਏ, ਉਹ ਚਾਹੇ ਗੋਲੀਆਂ ਦੇ ਨਾਲ ਜਾਂ ਫਿਰ ਟੀਕਿਆਂ ਦੇ ਨਾਲ। ਉਸ ਤੋਂ ਬਾਅਦ ਜਦੋਂ ਪੰਜਾਬ ਦੀ music industry, film industry grow ਕਰਨ ਲੱਗੀ ਤਾਂ ਉਹ ਵੀ ਕਿਤੇ ਨਾ ਕਿਤੇ ਚੁੱਭਣ ਲੱਗੀ ਉਹਨਾਂ ਨੂੰ ਜਿਹੜੇ ਪੰਜਾਬ ਨੂੰ ਸਹੀ ਜਾਂ ਫਿਰ ਚੜ੍ਹਦਾ ਨਹੀਂ ਦੇਖਣਾ ਚਾਹੁੰਦੇ, ਗਰੋ ਕਰਦਾ ਨਹੀਂ ਦੇਖਣਾ ਚਾਹੁੰਦੇ। ਇਹਦੀਆਂ ਉਦਾਹਰਨਾਂ ਬਹੁਤ ਸਾਰੀਆਂ ਨੇ, ਜਿਵੇਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ sidhu ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ, ਉਹਦੀ ਅੰਤਰਰਾਜੀ ਪ੍ਰਸਿੱਧੀ, ਉਹਦੇ ਫਾਲੋਅਰਸ, ਉਹਦੀਆਂ ਗੱਲਾਂ ਕਰਕੇ ਇਹ ਕਤਲ ਜਿਹੜਾ ਹੈਗਾ ਮੰਨਿਆ ਜਾਂਦਾ ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਗੱਲ ਕਰਦੇ ਹਾਂ ਵੀਹ ਬਾਈ ਸਾਲ ਦੇ ਨੌਜਵਾਨ ਦੀ, ਸ਼ੁਭ ਦੀ, ਜਿਹੜਾ ਹਜੇ ਨਵਾਂ ਨਵਾਂ ਗਾਉਣਾ ਸ਼ੁਰੂ ਕੀਤਾ ਹੈ, ਨੌਜਵਾਨਾਂ ਦੇ ਵਿੱਚ ਬਹੁਤ ਕਰੇਜ਼ ਆ ਉਸ ਮੁੰਡੇ ਦਾ, ਸੋ ਉਹਨੂੰ ਵੀ ਟਾਰਗੇਟ ਕੀਤਾ ਗਿਆ। ਫਿਰ ਇੱਕ ਏਪੀ ਢਿੱਲੋਂ ਮੁੰਡਾ ਹੈ ਜੋ ਗੁਰਦਾਸਪੁਰ ਦੇ ਨਾਲ ਸੰਬੰਧਿਤ ਹੈ, ਬੇਸ਼ੱਕ ਉਹ ਪਗੜੀ ਧਾਰੀ ਨਹੀਂ ਹੈ, ਸਿੱਖ ਸ਼ਕਲ ਦੇ ਵਿੱਚ ਨਹੀਂ ਹੈ, ਪਰ ਫਿਰ ਵੀ ਉਹ ਸਿੱਖ ਸਿੱਖਾਂ ਦਾ ਮੁੰਡਾ ਹੈ, ਪੰਜਾਬ ਤੋਂ ਬਿਲੋਂਗ ਕਰਦਾ ਹੈ, ਉਹਨੂੰ ਵੀ ਕਿਤੇ ਨਾ ਕਿਤੇ ਟਾਰਗੇਟ ਕੀਤਾ ਗਿਆ। ਇੱਥੋਂ ਤੱਕ ਕਿ ਮੇਜਰ ਗੌਰਵ ਆਰਿਆ ਵਰਗੇ ਜਿਹੜੇ ਲੋਕ ਨੇ ਉਹ ਟਾਰਗੇਟ ਕਰਦੇ ਹੋਏ ਨਜ਼ਰ ਆਏ ਕਿ ਬਹੁਤ ਚੰਗਾ ਹੋਇਆ ਕਿ sidhu ਮੂਸੇਵਾਲਾ ਜਿਹੜਾ ਖਤਮ ਹੋ ਗਿਆ, ਮਰ ਗਿਆ। ਉਹਨੇ ਇੱਥੋਂ ਤੱਕ ਸ਼ਬਦ ਜਿਹੜੇ ਵਰਤੇ ਹੈਗੇ ਆ। ਸੋ ਅੱਜ ਗੱਲ ਚੱਲ ਰਹੀ ਹੈ ਜਿਹਦੇ ਉੱਤੇ ਆਪਾਂ ਖਾਸ ਤੌਰ ਤੇ ਗੱਲ ਕਰਾਂਗੇ ਗਾਇਕ Diljit Dosanjh ਦੀ। Diljit Dosanjh ਜਿਹੜਾ ਇਸ ਵੇਲੇ ਕੀ ਟਾਰਗੇਟ ਤੇ ਹੈ, ਆਪਾਂ ਇਹਦੇ ਉੱਤੇ ਗੱਲ ਕਰਾਂਗੇ, ਕਿਉਂਕਿ Diljit Dosanjh ਦੀਆਂ ਪਿਛਲੇ ਸਮੇਂ ਦੇ ਵਿੱਚ ਇੰਟਰਨੈਸ਼ਨਲ ਕੋਲੈਬੋਰੇਸ਼ਨਸ ਹੋਣੀਆਂ, ਅਮਰੀਕਨ ਸਿੰਗਰਸ ਦੇ ਨਾਲ ਕੋਚੇਲਾ ਦੇ ਵਿੱਚ ਗਾਉਣਾ ਜਾਂ ਫਿਰ ਵੱਡੀਆਂ ਫਿਲਮਾਂ ਆਉਣੀਆਂ, ਬਾਲੀਵੁੱਡ ਦੇ ਵਿੱਚ ਵੀ ਇੱਕ ਵੱਖਰਾ ਨਾਮ, ਅੰਬਾਨੀਆਂ ਦੇ ਵਿਆਹ ਦੇ ਉੱਤੇ ਸਾਰਾ ਜਿਹੜਾ ਧਿਆਨ ਹੈ ਉਹ ਕੇਂਦਰ Diljit Dosanjh ਵੱਲ ਸੀ। ਅੰਬਾਨੀਆਂ ਦਾ ਪੈਸਾ ਲੱਗਾ, ਵਿਆਹ ਉਹਨਾਂ ਦੇ ਮੁੰਡੇ ਦਾ, ਪਰ ਧਿਆਨ Diljit Dosanjh ਵੱਲ ਸੀ। ਸੋ ਇਹ ਗੱਲਾਂ ਜਿਹੜੀਆਂ ਕਿਤੇ ਨਾ ਕਿਤੇ ਬਾਹਰ ਆ ਰਹੀਆਂ ਕਿ ਇਸ ਸਮੇਂ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ Diljit Dosanjh ਨੂੰ ਵੀ ਕੋਈ ਇਸ ਤਰ੍ਹਾਂ ਦਾ ਡੇਂਜਰ, ਕੋਈ ਖਤਰਾ, ਕੋਈ ਥ੍ਰੈਟ ਹੋ ਸਕਦਾ ਹੈ। ਆਪਾਂ ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਬਹੁਤ ਸਾਡੇ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ ਜੁੜ ਚੁੱਕੇ ਨੇ। ਆਓ welcome ਕਰੀਏ ਤੇ ਫਿਰ ਗੱਲਬਾਤ ਕਰਦੇ ਹਾਂ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਜੀ, ਕਿਵੇਂ ਦੇਖਦੇ ਹੋ? ਸਾਡਾ ਇਹ ਵਿਸ਼ਾ ਨਹੀਂ, ਆਪਾਂ ਆਮ ਧਾਰਮਿਕ ਮਸਲਿਆਂ ਦੇ ਉੱਤੇ ਗੱਲ ਕਰਦੇ ਹਾਂ, ਪਰ ਫਿਰ ਵੀ ਇਹ ਸਾਡੇ ਪੰਜਾਬ ਦੇ ਨੌਜਵਾਨ ਨੇ, ਹਨਾ, ਸਿਰਾਂ ਦੇ ਉੱਤੇ ਪੱਗਾਂ ਬੰਨ੍ਹ ਕੇ ਇਹਨਾਂ ਨੇ ਪਛਾਣ ਬਣਾਈ ਹੈ, ਪੱਗ ਦੀ ਪਛਾਣ ਬਣਾਈ ਹੈ। ਬੇਸ਼ੱਕ ਬਹੁਤ ਸਾਰੀਆਂ ਗਲਤੀਆਂ ਵੀ ਕਰ ਲੈਂਦੇ ਆ। ਹੁਣ ਜਿੱਦਾਂ Diljit Dosanjh ਨੇ ਚਮਕੀਲੇ ਦੇ ਉੱਤੇ ਫਿਲਮ ਬਣਾਈ ਹੈ, ਜੋ ਸਾਨੂੰ ਪੰਥਕ ਤੌਰ ਤੇ ਨਹੀਂ ਮਨਜ਼ੂਰ ਹੈਗੀ, ਪਰ ਫਿਰ ਵੀ ਆਪਾਂ ਕਹਿੰਦੇ ਹਾਂ ਕਿ ਪੰਜਾਬ ਦੇ ਨੌਜਵਾਨ ਨੇ ਕਿਤੇ ਨਾ ਕਿਤੇ ਪੱਗ ਨੂੰ ਪ੍ਰਮੋਟ ਕਰਦੇ ਆ। ਕੋਚੇਲਾ ਦੇ ਵਿੱਚ ਤੁਹਾਨੂੰ ਯਾਦ ਹੋਣਾ, ਅਮਰੀਕਾ ਦੇ ਇੱਕ ਵੱਡੇ ਅਫਸਰ ਨੇ, ਮਾਫ ਕਰਨਾ, ਇੱਕ ਵੱਡੇ ਪੋਲੀਟੀਸ਼ੀਅਨ ਨੇ ਇਹ ਬਿਆਨ ਦਿੱਤਾ ਸੀ ਨਰਿੰਦਰ ਮੋਦੀ ਦੇ ਨਾਲ ਖੜ੍ਹ ਕੇ ਕਿ ਅਸੀਂ ਅਮਰੀਕਾ ਦੇ ਵਿੱਚ ਤੁਹਾਡੇ Diljit Dosanjh ਨੂੰ ਸੁਣਦੇ ਹਾਂ। ਸੋ ਕਿੱਥੇ ਤੱਕ ਪਹੁੰਚਿਆ ਪੱਗ, ਕਿੱਥੇ ਤੱਕ ਪਹੁੰਚੀ? ਇਸੇ ਤਰ੍ਹਾਂ sidhu ਮੂਸੇਵਾਲਾ ਸੀ। ਸੋ ਕਿਵੇਂ ਦੇਖਦੇ ਹੋ, ਕੀ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ Diljit Dosanjh ਨੂੰ?
ਦੇਖੋ ਭਾਈ ਸਾਹਿਬ, ਪਹਿਲਾਂ ਤਾਂ ਇਹ ਗੱਲ ਇੱਦਾਂ ਵਾ, ਜੇ ਤਾਂ ਪੰਜਾਬੀ ਆ, ਸਿੱਖ ਹੈ, ਦਸਤਾਰ ਬੰਨੀ ਹੈ, ਫਿਰ ਟਾਰਗੇਟ ਆ।
ਹੂੰ ਅੱਛਾ।
ਸੋ ਭਾਵੇਂ ਇੰਡੀਆ ਦੇ ਵਿੱਚ ਹੋਵੇ, ਭਾਵੇਂ ਬਾਹਰ ਹੋਵੇ, ਜਿਹੜਾ ਬੰਦਾ ਸਿੱਖਾਂ ਨੂੰ ਚਮਕਾ ਰਿਹਾ, ਕਿਉਂਕਿ ਇਹ ਆਪਾਂ ਨੂੰ ਮੰਨਣਾ ਪਵੇਗਾ ਕਿ ਠੀਕ ਆ, ਆਪਾਂ ਧਾਰਮਿਕ ਜਿੱਦਾਂ ਤੁਸੀਂ ਕਿਹਾ ਉਹੋ ਜਿਹੀ ਵੀਡੀਓ ਵਗੈਰਾ ਬਣਾਉਂਦੇ, ਪਰ ਆਪਾਂ ਨੂੰ ਰੈਕਗਨਾਈਜ਼ ਕਰਨਾ ਪਊਗਾ ਵੀ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਸਾਰੇ ਪੰਜਾਬੀਆਂ ਨੂੰ, ਸਾਰੇ ਸਿੱਖਾਂ ਨੂੰ, ਭਾਵੇਂ ਉਹ ਮੋਨੇ ਆ, ਭਾਵੇਂ ਉਹ ਦਸਤਾਰ ਬੰਨ੍ਹਦੇ ਆ, ਭਾਵੇਂ ਉਹ ਅੰਮ੍ਰਿਤਧਾਰੀ ਆ, ਈਵਨ ਹਿੰਦੂਆਂ ਨੂੰ ਵੀ, ਜੋ ਵੀ ਜੋ ਵੀ ਪੰਜਾਬ 'ਚ।
ਹੂੰ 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 ਪੰਜਾਬ ਦੇ ਨਾਲ ਸੰਬੰਧ ਰੱਖਦੇ, ਜਿਹੜੇ ਮਰਜ਼ੀ ਧਰਮ ਦੇ ਹੋਣ।
ਹਾਂਜੀ ਬਿਲਕੁਲ ਜੀ।
ਹੂੰ
ਅਤੇ ਕਰਕੇ ਆਪਾਂ ਫਰਕ ਨਹੀਂ ਕਰ ਸਕਦੇ, ਕਿਉਂਕਿ ਆਪਣੇ ਜਿਹੜਾ ਐਕਚੁਅਲ ਰੂਟਸ ਆ ਉਹ ਪੰਜਾਬ ਨਾਲ ਰਿਲੇਟਡ ਹਨ, ਪਰ ਆਪਣੀ ਬਾਕੀ ਇੰਡੀਆ ਨਾਲ ਵੀ ਕੋਈ ਇਸ਼ੂ ਨਹੀਂ।
ਹੂੰ
ਪਰ ਤੁਸੀਂ ਦੇਖਿਆ ਹੋਊਗਾ ਇੱਥੇ ਪੈਟਰਨ ਆ ਕਿ ਜਿਹੜਾ ਸਿੱਖਾਂ ਦਾ ਨਾਂ ਚਮਕਾ ਰਿਹਾ ਬਾਹਰ, ਹੈ ਨਾ।
ਹੂੰ ਹੂੰ
ਜਿਹੜੀ ਗੱਲ ਦਸਤਾਰ ਦੀ ਜਿਹੜੀ ਆ, ਇਹ ਨਹੀਂ ਗਾਣਿਆਂ ਦੀ ਨਹੀਂ ਗੱਲ ਨੈਸੈਸਰੀਲੀ, ਗੱਲ ਇਹ ਆ ਕਿ ਜੇ ਦਸਤਾਰ ਬਾਹਰ ਪੋਰਟਰੇ ਕੀਤੀ ਜਾ ਰਹੀ ਆ ਇਨ ਅ ਪੋਜ਼ੀਟਿਵ ਲਾਈਟ, ਜਾਣੀ ਉਹ ਲੋਕ ਦੇਖ ਰਹੇ ਹਨ। ਅਤੇ ਕਿੱਥੇ ਦੇਖੋ ਨਾਈਨ ਇਲੈਵਨ 'ਚ ਕਹਿੰਦੇ ਸਭ ਤੋਂ ਪਹਿਲਾਂ ਜਿਹੜਾ ਸਿੱਖ ਮਾਰਿਆ ਗਿਆ ਸੀ ਉਹ ਦਸਤਾਰ ਕਰਕੇ ਮਾਰਿਆ ਗਿਆ ਸੀ, ਕਿਉਂਕਿ ਉਹਨਾਂ ਨੂੰ ਭੁਲੇਖਾ ਪਿਆ ਕਿ ਇਹ ਅਫਗਾਨੀ ਆ।
ਹੂੰ
ਆਪਾਂ ਇਹ ਨਹੀਂ ਕਹਿੰਦੇ ਉਹ ਜੇ ਅਫਗਾਨੀ ਹੁੰਦਾ ਮਾਰ ਦਿੰਦੇ, ਉਹ ਵੀ ਗਲਤ ਆ, ਪਰ ਕਹਿਣ ਦਾ ਭਾਵ ਇਹ ਆ ਵੀ ਜੇ ਸਾਡਾ ਦੇਖੋ ਆਪਣੀ ਕੌਮ ਨੰਬਰਸ 'ਚ ਬਾਕੀਆਂ ਕੌਮਾਂ ਨਾਲੋਂ ਘੱਟ ਹੋ ਸਕਦੀ ਹੈ, ਪਰ ਜੇ ਆਪਣਾ ਇੱਦਾਂ ਪੋਰਟਰੇਅਲ ਕਹਿ ਲਓ, ਜਿੱਦਾਂ ਨਹੀਂ ਪਬਲਿਸਿਟੀ ਜੇ ਹੁੰਦੀ ਆ, ਉਹ ਆਪਣੇ ਲਈ ਵਧੀਆ ਚੀਜ਼ ਆ।
ਹੂੰ ਜੀ। ਹੂੰ
ਪਰ ਜਿਵੇਂ ਆਪਾਂ ਪਿਛਲਾ ਦੇਖਿਆ, ਜਿਵੇਂ sidhu ਮੂਸੇਵਾਲਾ ਸੀਗਾ, ਉਹ ਦਸਤਾਰ ਨੂੰ ਦੇਖੋ ਟਾਈਮ ਸਕੁਆਇਰ ਤੱਕ ਲੈ ਗਿਆ, ਵੱਡੀਆਂ ਸਕਰੀਨਾਂ 'ਤੇ ਹੁਣ ਤੱਕ ਚੱਲ ਰਹੀ ਹੈ, ਹੁਣ ਉਦੋਂ ਵੀ ਜ਼ਿਆਦਾ ਫੇਮਸ ਹੋ ਗਿਆ।
ਹੂੰ ਹੂੰ ਬਿਲਕੁਲ। ਹੂੰ
ਅਤੇ ਦਲਜੀਤ ਦਾ ਵੀ ਕੁਛ ਇੱਦਾਂ ਦਾ ਹੀ ਆ। ਸੋ ਮੈਂ ਕਹਿੰਦਾ ਉਹਨਾਂ ਨੂੰ ਆਪਦੀ ਸਿਕਿਉਰਿਟੀ ਦਾ ਖਾਸ ਖਿਆਲ ਰੱਖਣਾ ਚਾਹੀਦਾ।
ਹੂੰ
ਆਪਾਂ ਅੱਗੇ ਹੁਣੀ sidhu ਮੂਸੇਵਾਲੇ ਦੇ ਪਰਿਵਾਰ ਦੀ ਵੀ, ਉਹਦੇ ਮੰਮੀ ਡੈਡੀ ਦੀ ਅਤੇ ਜਿਹੜਾ ਛੋਟਾ ਬੱਚਾ ਉਹਨਾਂ ਦੇ ਘਰ ਆਇਆ ਉਹਦੀ ਵੀ ਗੱਲ ਕਰ ਰਹੇ ਸੀ। ਇਹਨਾਂ ਸਾਰਿਆਂ ਨੂੰ ਆਪਦਾ ਧਿਆਨ ਰੱਖਣਾ ਚਾਹੀਦਾ, ਸੇਫਟੀ ਪ੍ਰਾਇਓਰਟੀ ਰੱਖਣੀ ਚਾਹੀਦੀ ਆ।
ਹੂੰ ਹੂੰ ਹੂੰ
ਤੇ ਮੈਂ ਤਾਂ ਇਹ ਵੀ ਕਹੂੰਗਾ ਵੀ ਇਹ ਅੱਗੇ sidhu ਮੂਸੇਵਾਲਾ ਕਹਿੰਦਾ ਹੁੰਦਾ ਮੈਂ ਤਾਂ ਪਿੰਡ ਆਪਦੇ ਲੋਕਾਂ 'ਚ ਰਹਿੰਦਾ, ਇਹ ਵੀ ਚੀਜ਼ ਹੁਣ ਆਪਾਂ ਨੂੰ ਮਨਾਂ 'ਚੋਂ ਕੱਢ ਦੇਣੀ ਚਾਹੀਦੀ ਆ।
ਹੂੰ
ਆਪਦੀ ਸੇਫਟੀ ਦੇਖੋ, ਜ਼ਰੂਰੀ ਨਹੀਂ ਗਾ ਕਿ ਵੀ ਜੇ ਤੁਸੀਂ ਹਾਈਲਾਈਟਿਡ ਹੋ ਵੀ ਤੁਸੀਂ ਪਿੰਡ 'ਚ ਹੀ ਬਹਿਣਾ, because ਪਿੰਡ ਵਾਲਿਆਂ ਨੇ ਹੀ ਜਦੋਂ sidhu ਮੂਸੇਵਾਲੇ ਦੇ ਗੋਲੀਆਂ ਵੱਜੀਆਂ ਸੀ, ਉਹ ਗੱਡੀ 'ਚ ਪਿਆ ਸੀਗਾ ਤੇ ਇਹਨਾਂ ਨੇ ਵੀਡੀਓ ਬਣਾਈਆਂ, ਇਹਨਾਂ ਨੇ ਇਹ ਨਹੀਂ ਦੇਖਿਆ ਵੀ ਅਸੀਂ ਇਹਨੂੰ ਹਸਪੀਟਲ ਪਹੁੰਚਾਈਏ।
ਹੂੰ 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 ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਸੋਚਣ ਵਾਲੀਆਂ ਗੱਲਾਂ।
ਵਾਕਈ ਜਿਵੇਂ Diljit Dosanjh ਦੀਆਂ ਕੋਲੈਬੋਰੇਸ਼ਨਸ ਹੋ ਰਹੀਆਂ ਨੇ ਦੁਨੀਆ ਭਰ ਦੇ ਵੱਡੇ ਗਾਇਕਾਂ ਦੇ ਨਾਲ, ਇਹ ਕੀ ਹੁੰਦਾ ਭਈ ਆਮ ਤੌਰ ਤੇ ਇਹ ਕਿਹਾ ਜਾਂਦਾ ਕਿ ਬਾਲੀਵੁੱਡ ਹੀ ਇੱਕ ਰਸਤਾ ਹੈ ਹਾਲੀਵੁੱਡ ਤੱਕ ਪਹੁੰਚਣ ਦਾ, ਇਹ ਧਾਰਨਾ ਸੀ ਪਿਛਲੇ ਸਮੇਂ ਦੇ ਵਿੱਚ। ਪਰ ਜਿਵੇਂ ਦੇ ਸਾਡੇ ਗਾਇਕ ਆਏ ਜਿਨ੍ਹਾਂ ਨੇ ਬਾਲੀਵੁੱਡ ਨੂੰ ਪਾਸ ਕਰਕੇ ਉਹਦੇ ਉੱਤੋਂ ਲੰਘ ਕੇ ਛੜੱਪਾ ਮਾਰ ਕੇ ਸਿੱਧਾ ਹਾਲੀਵੁੱਡ ਤੱਕ ਪਹੁੰਚ ਗਏ, ਇੰਗਲਿਸ਼ ਵੈਸਟ ਤੱਕ ਪਹੁੰਚ ਗਏ। ਸੋ ਇਹ ਚੀਜ਼ ਕਿਤੇ ਨਾ ਕਿਤੇ ਰਾਸ ਨਹੀਂ ਆਉਂਦੀ ਉਹਨਾਂ ਲੋਕਾਂ ਨੂੰ ਜਿਹੜੇ ਨਹੀਂ ਚਾਹੁੰਦੇ, ਜੋ ਕਹਿੰਦੇ ਕਿ ਸਾਡੇ ਰਾਹੀਂ ਹੋ ਕੇ ਜਿਹੜੀਆਂ ਜਿਹੜੇ ਲੋਕ ਨੇ ਉਹ ਜਾਣ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਗਾਇਕ ਐਕਟਰ ਨੇ, ਮਤਲਬ ਕਿ ਬਾਲੀਵੁੱਡ ਤੁਸੀਂ ਦੇਖਿਆ ਹੋਣਾ ਕਿ ਸੱਤਰ ਪਰਸੈਂਟ ਜਿਹੜੇ ਪੰਜਾਬੀ ਨੇ, ਪਰ ਉਹ ਉਹਨਾਂ ਦੀ ਬੋਲੀ ਬੋਲਦੇ ਆ। ਇੱਥੋਂ ਤੱਕ ਕਿ ਧਰਮਿੰਦਰ ਜੀ ਨੂੰ ਪੰਜਾਬ ਦਾ ਪੁੱਤ ਕਿਹਾ ਜਾਂਦਾ ਸੀ, ਸਨੀ ਸਨੀ ਦਿਓਲ ਹੋ ਗਿਆ, ਉਹਨੂੰ ਵੀ ਪੰਜਾਬ ਦਾ ਪੁੱਤ ਕਿਹਾ ਜਾਂਦਾ ਸੀ, ਪਰ ਜਦੋਂ ਕਿਸਾਨੀ ਸੰਘਰਸ਼ ਦੀ ਗੱਲ ਆਈ ਤਾਂ ਉਹਨਾਂ ਨੇ ਉਲਟ ਬਿਆਨ ਦਿੱਤੇ। ਸਨੀ ਦਿਓਲ ਨੇ ਦੀਪ ਸਿੰਘ sidhu ਦੇ ਉਲਟ ਬਿਆਨ ਜਿਹੜੇ ਹੈ ਉਹ ਆਪਣੇ ਪੋਸਟ ਪਾਈ, ਉਹ ਅੱਜ ਵੀ ਇੰਟਰਨੈਟ ਤੇ ਵਾਇਰਲ ਹੈਗੀ ਹੈ। ਸੋ ਹੋਰ ਵੀ ਉਸ ਤੋਂ ਇਲਾਵਾ ਬਹੁਤ ਸਾਰੇ ਨੇ। ਅਕਸ਼ੇ ਕੁਮਾਰ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈ, ਪਰ ਉਹ ਵੀ ਕਿਤੇ ਨਾ ਕਿਤੇ ਨਰਿੰਦਰ ਮੋਦੀ ਦੀ ਬੋਲੀ ਬੋਲਦਾ ਹੈ, ਹਮੇਸ਼ਾ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਉਹ ਖੜਦੇ। ਸੋ ਇਹ ਜਿਹੜੇ ਗਾਇਕ ਨੇ ਇਹ ਸਿੱਧਾ ਮਤਲਬ ਕਿ ਲੰਘ ਜਾਂਦੇ ਨੇ, ਛੜੱਪਾ ਮਾਰ ਕੇ ਬਾਲੀਵੁੱਡ ਤੋਂ ਪਾਰ ਲੰਘ ਗਏ, ਯਾਨੀ ਕਿ ਕੈਨੇਡਾ ਪਹੁੰਚ ਗਏ, ਅਮਰੀਕਾ ਪਹੁੰਚ ਗਏ, ਇੰਗਲੈਂਡ ਆ ਗਏ। ਸੋ ਇਹ ਚੀਜ਼ ਕਿਤੇ ਨਾ ਕਿਤੇ ਚੁੱਭਦੀ ਹੈ। ਸੋ ਇਹ ਚੀਜ਼ਾਂ ਜ਼ਰੂਰੀ ਨੇ ਕਿ ਸਾਡੇ ਜਿਹੜੇ ਜਿੰਨੇ ਵੀ ਗਾਇਕ ਨੇ, ਮੈਂ ਚਾਹੁੰਦਾ ਜਿਨ੍ਹਾਂ ਦਾ ਨਾਮ ਹੈਗਾ, ਬਹੁਤ ਵੱਡੇ ਨੇ, ਕਲਾਕਾਰ ਨੇ, ਫਿਲਮੀ ਐਕਟਰੈਸ ਨੇ, ਐਕਟਰ ਹੈਗੇ ਨੇ ਜਿਹੜੇ, ਸੋ ਉਹ ਆਪਣਾ ਧਿਆਨ ਜ਼ਰੂਰ ਰੱਖਣ, ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਅਖੀਰ 'ਚ ਭਾਜੀ ਕੁਛ ਕਹਿਣਾ ਚਾਹੋਗੇ?
ਬਸ ਇਹੀ ਕਿ ਜਿੱਥੇ ਜਾਣੀ ਆਪਣੀ ਟੈਲੈਂਟ ਹੈਗੀ ਆ, ਆਪਾਂ ਨੂੰ ਇਹ ਵੀ ਰਿਸਪੈਕਟ ਕਰਨਾ ਚਾਹੀਦਾ। ਐਕਚੁਅਲੀ ਉਹਨਾਂ ਦਾ ਕੰਮ ਆ।
ਹੂੰ ਬਿਲਕੁਲ।
ਆਪਾਂ ਕਈ ਵਾਰੀ ਬਹੁਤ ਵੱਡੀਆਂ ਆਸਾਂ ਲਾ ਲੈਂਦੇ ਹਾਂ, ਜਿੱਦਾਂ ਦਿਲਜੀਤ ਦੀ ਪੰਜਾਬ ਉੱਨੀ ਸੌ ਚੁਰਾਸੀ ਆਈ ਸੀਗੀ, ਉਹਦੇ 'ਚ ਕੁਛ ਆਪਾਂ ਨੂੰ ਪਹਿਲੋਂ ਵਧੀਆ ਵੀ ਲੱਗੇ ਹੋਗੇ, ਕੁਛ ਨੈਗੇਟਿਵ ਵੀ ਲੱਗੇ ਹੋਗੇ, ਪਰ ਆਪਾਂ ਇਹ ਵੀ ਦੇਖੀਏ ਜੇ ਉਹ ਆਪਣੇ ਹਿਸਾਬ ਹੀ ਚੱਲੇ ਬੰਦਾ, ਫਿਰ ਉਹ ਫਿਲਮ ਉੱਦਾਂ ਬੈਨ ਹੋ ਜਾਣੀ ਹੈ ਜਾਂ ਬਾਹਰ ਨਹੀਂ ਆਉਣੀ।
ਹੂੰ ਹੂੰ ਹੂੰ
ਸੋ ਇਹਨਾਂ ਚੀਜ਼ਾਂ ਨੂੰ ਕਈ ਵਾਰੀ ਆਪਾਂ ਨੂੰ ਅੰਡਰਸਟੈਂਡ ਕਰਨਾ ਚਾਹੀਦਾ। ਅਸੀਂ ਉਹ ਪੱਖ ਨਹੀਂ ਰਹਿ ਰਹੇ ਦਿਲਜੀਤ ਦਾ ਜਾਂ ਕਿਸੇ ਦਾ ਵੀ, ਪਰ ਇਹ ਚੀਜ਼ਾਂ ਸੋਚਣ ਵਾਲੀਆਂ ਹੁੰਦੀਆਂ ਕਿ ਜਦੋਂ ਆਪਾਂ ਗੱਲ, ਤੁਸੀਂ ਵੀ ਗੱਲ ਰੱਖਦੇ ਹੋ, ਬੈਲੈਂਸ ਰੱਖਣਾ ਪੈਂਦਾ ਤੁਹਾਡੇ ਚੈਨਲ 'ਤੇ।
ਹੂੰ ਹੂੰ ਬਿਲਕੁਲ ਬਿਲਕੁਲ, ਹਾਂ।
ਸੋ ਇਹ ਇਹ ਚੀਜ਼ ਆ ਵੀ ਜੇ ਆਪਾਂ ਗੱਲ ਜਾਰੀ ਰੱਖਣੀ ਆ, ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ। ਸੋ ਜਿਹੜੇ ਆਪਣੇ ਇਹ ਸੈਲੈਬ੍ਰਿਟੀ ਹੁੰਦੇ ਆ, ਆਪਾਂ ਇਹਨਾਂ ਨੂੰ ਇੱਦਾਂ ਨਾ ਸੋਚੀਏ, ਆਪਾਂ ਜੱਜ ਨਾ ਕਰੀਏ ਵੀ ਇਹਨਾਂ ਤੋਂ ਅਸੀਂ ਕੋਈ ਐਕਸਪੈਕਟੇਸ਼ਨ ਰੱਖਦੇ ਹਾਂ ਕਰਕੇ ਉਹ ਫਿਰ ਜਦੋਂ ਉਹਨਾਂ ਦਾ ਕੰਮ ਆ, ਜਦੋਂ ਫਿਰ ਉਹਨੇ ਜਿੱਦਾਂ ਹੁਣ ਤੁਸੀਂ ਚਮਕੀਲੇ ਦੀ ਗੱਲ ਕੀਤੀ, ਫਿਲਮ ਬਣਾਈ, ਆਪਾਂ ਤਾਂ ਓਬਵੀਅਸਲੀ ਨਹੀਂ ਲਾਈਕ ਕਰਦੇ, ਪਰ ਉਹ ਜੇ ਉਹਦਾ ਕੰਮ ਆ ਉਹਨੇ ਕਰਨਾ।
ਹੂੰ ਹੂੰ
ਹੁਣ ਉਹ ਉਹਨਾਂ ਦੇ ਵਿਆਹ 'ਤੇ ਗਿਆ, ਅੰਬਾਨੀਆਂ ਦੇ, ਆਪਾਂ ਤਾਂ ਉਹ ਵੀ ਨਹੀਂ ਲਾਈਕ ਕਰਦੇ ਵੀ ਇਹ ਕੀ ਚੱਕਰ ਵੀ ਪਹਿਲਾਂ ਤਾਂ ਵੀ ਤੁਸੀਂ ਪੋਸਟਾਂ ਪਾਉਂਦੇ ਸੀ, ਤੁਸੀਂ ਕਿਸਾਨੀ ਮੋਰਚੇ 'ਚ ਵੀ ਪੈਸੇ ਦੇ, ਪਰ ਤੁਸੀਂ ਉੱਥੇ ਕਿਉਂ ਗਏ?
ਹੂੰ
ਪਰ ਉਹਦਾ ਕੰਮ ਆ, ਜੇ ਉਹਨੂੰ ਪੇਮੈਂਟ ਮਿਲਦੀ ਹੈ ਕਿਉਂ ਨਾ ਜਾਏ।
ਹੂੰ ਹੂੰ
ਇੱਦਾਂ ਹੀ ਰਿਆਣਾ ਗਈ, ਉਹਨੂੰ ਪੈਸੇ ਮਿਲਦੇ ਆ, ਕਿਉਂ ਨਾ ਜਾਵੇ।
ਹੂੰ
ਫਿਰ ਉੱਥੇ ਜਾ ਕੇ ਉਹਨੇ ਮੀਡੀਏ ਨਾਲ ਤਾਂ ਫੋਟੋਆਂ ਖਿਚਾਉਣੀਆਂ ਹੀ ਸੀ, ਪਰ ਉੱਥੇ ਜਿਹੜੇ ਆਮ ਬੰਦਾ ਵੀ ਸੀ, ਸਿਕਿਉਰਿਟੀ ਵਗੈਰਾ, ਉਹਨਾਂ ਨਾਲ ਵੀ ਫੋਟੋਆਂ ਖਿਚਾਈਆਂ। ਪਤਾ ਕਾਹਤੇ? ਪਬਲਿਸਿਟੀ ਆ।
ਬਿਲਕੁਲ।
ਕਹਿੰਦੇ ਹੁੰਦੇ ਆ no such thing as bad publicity.
ਹੂੰ
So ਜਿੱਥੇ ਕਰੋੜਾਂ ਲੋਕ ਰਹਿੰਦੇ ਆ, ਉਹ ਉੱਥੇ ਉਹ ਬੰਦਾ ਚਾਹੂਗਾ ਵੀ ਸਾਡਾ ਨਾਂ ਹੋਰ ਵੀ ਅੱਗੇ ਵਧੇ।
ਹੂੰ
ਕਹਿਣ ਦਾ ਭਾਵ ਇਹ ਆ ਵੀ ਇਹ ਸੈਲੈਬ੍ਰਿਟੀ ਆ, ਇਹਨਾਂ ਦਾ ਕੰਮ ਆ ਪਰਫੋਰਮੈਂਸ ਦੇਣੀ, ਇਹ ਪੋਲੀਟੀਸ਼ਨ ਨਹੀਂ ਗੇ।
ਹਾਂ ਬਿਲਕੁਲ।
ਪਰ ਜੇ ਵੱਡੇ ਨੰਬਰਾਂ 'ਚ, ਜਿੱਦਾਂ sidhu ਮੂਸੇਵਾਲੇ ਦਾ ਵੀ ਸੀ, ਦਲਜੀਤ ਦਾ ਵੀ ਸੀ, ਜੇ ਵੱਡੇ ਨੰਬਰਾਂ ਵਾਲਾ ਸੈਲੈਬ੍ਰਿਟੀ ਕੋਈ ਆਪਣੇ ਕੌਮ ਦੀ ਗੱਲ, ਹਿਊਮੈਨਿਟਰੀ ਗੱਲ ਕਰਦਾ, ਉਹ ਆਪਾਂ ਨੂੰ ਲੈ ਲੈਣੀ ਚਾਹੀਦੀ ਹੈ, ਸਪੋਰਟ ਕਰਨੀ ਚਾਹੀਦੀ ਹੈ।
ਹਾਂ ਬਿਲਕੁਲ, ਬਹੁਤ ਸੋਹਣੀ ਤੁਸੀਂ ਗੱਲ ਕੀਤੀ ਹੈ ਭਾਜੀ ਕਿ ਸਾਨੂੰ ਜਿਹੜਾ ਇਹਨਾਂ ਕੋਲ ਆਸਾਂ ਓਨੀਆਂ ਨਹੀਂ ਰੱਖਣੀਆਂ ਚਾਹੀਦੀਆਂ। ਇਹ ਸਾਡੇ ਉਸ ਤਰੀਕੇ ਦੇ ਨਾਲ ਸਾਡੇ ਕੰਮ ਭਾਵੇਂ ਨਹੀਂ ਆ ਸਕਦੇ, ਪਰ ਕਿਤੇ ਨਾ ਕਿਤੇ ਜਦੋਂ ਕਿਤੇ ਸਾਲ ਦੇ ਵਿੱਚ, ਦੋ ਸਾਲਾਂ ਦੇ ਵਿੱਚ ਇੱਕ ਅੱਧਾ ਪਲੱਸ ਪੁਆਇੰਟ, ਜਿਹੜਾ ਪੋਜ਼ਿਟਿਵ ਪੁਆਇੰਟ ਕੌਮ ਵਾਲੇ ਪਾਸੇ ਨੂੰ <clears throat> ਗੱਲ ਕਰਨ, ਤਾਂ ਉਹ ਸਾਨੂੰ ਲੈ ਜ਼ਰੂਰ ਲੈਣਾ ਚਾਹੀਦਾ। ਆਸਾਂ ਨਹੀਂ ਰੱਖਣੀਆਂ ਚਾਹੀਦੀਆਂ ਕਿ ਇੱਦਾਂ ਕਿਉਂ ਕਰ ਲਿਆ, ਉਹ ਕਿਉਂ ਕਰ ਲਿਆ। ਸੋ ਇੱਕ ਉਹ ਮਾਨਸਿਕਤਾ ਹੈ, ਇੱਕ ਉਹ ਛੋਟੀ ਮਾਨਸਿਕਤਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਦੁਨੀਆ ਬਹੁਤ ਵੱਡੀ ਹੈ, ਬਹੁਤ ਕੁਝ ਇੱਥੇ ਹੁੰਦਾ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ। ਭਾਜੀ ਬਹੁਤ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਧੰਨਵਾਦ ਜੀ। Thank you ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।